ਸਵੇਰੇ ਉੱਠਦੇ ਸਾਰ ਪਹਿਲਾ ਪੈਰ ਤੁਸੀਂ ਧਰਤੀ ਤੇ ਰੱਖਦੇ ਹੋ ਤੇ ਪੈਰ ਧਰਦੇ ਸਾਰ ਤੁਹਾਡੇ ਗਿੱਟੇ 'ਚ ਤੁਹਾਨੂੰ ਐਂ ਦਰਦ ਮਹਿਸੂਸ ਹੁੰਦਾ ਜਿਵੇਂ ਪਤਾ ਨਹੀਂ ਕੋਈ ਬਹੁਤ ਜ਼ਿਆਦਾ ਕੁੱਟਤਾ ਹੋਵੇ, ਡੰਡੇ ਹੀ ਡੰਡੇ ਪਏ ਹੋਣ। ਜਦੋਂ ਤੁਹਾਡਾ ਯੂਰਿਕ ਐਸਿਡ ਵਧਣਾ ਸ਼ੁਰੂ ਹੋ ਗਿਆ, ਤੁਸੀਂ ਸਮਝੋ ਇੱਕ ਟੈਸਟ ਜਿਹੜੇ ਜ਼ਿਆਦਾਤਰ ਲੋਕ ਨਹੀਂ ਕਰਾਉਂਦੇ, ਉਹ ਟੈਸਟ ਹੈਗਾ ਵਾ ESR ਦਾ।
ਅੱਛਾ, ਉਹ ਕੀ ਹੁੰਦਾ ਜੀ?
ESR ਇੱਕ ਇਨਫਲੇਮੇਸ਼ਨ ਡਿਸਆਰਡਰ ਹੈ। ਫਰਜ਼ ਕਰ ਲਓ ਤੁਹਾਡੀ ਜਾੜ ਥੱਲੇ ਕਿਸੇ ਨੇ ਘਸੁੰਨ ਮਾਰਤਾ। ਜਦੋਂ ਘਸੁੰਨ ਮਾਰਤਾ ਤਾਂ ਇੱਥੇ ਸੋਜਾ ਆ ਗਿਆ। ਜਦੋਂ ਤੁਹਾਡੇ ਇੱਥੇ ਸੋਜਾ ਆ ਗਿਆ ਤਾਂ ਜਦੋਂ ਤੁਸੀਂ ਕੁਝ ਵੀ ਖਾਓਗੇ, ਚੱਬੋਗੇ ਤਾਂ ਇੱਥੇ ਤੁਹਾਡੇ ਦਰਦ ਹੋਊਗਾ। ਜਿਹੜਾ ਇੱਥੇ ਦਰਦ ਹੋਊਗਾ, ਕਿਉਂ ਦਰਦ ਹੋ ਰਿਹਾ? ਕਿਉਂਕਿ ਇੱਥੇ ਸੋਜਿਸ਼ ਆ।
ਠੀਕ ਹੈ।
ਜਿਹੜਾ ਇਨਫਲੇਮੇਸ਼ਨ ਆ, ਇਨਫਲੇਮੇਸ਼ਨ ਮਤਲਬ ਸੋਜਿਸ਼ ਹੋਣੀ ਤੁਹਾਡੇ ਸਰੀਰ ਦੇ ਉੱਤੇ, ਸਵੈਲਿੰਗ ਹੋਣੀ, ਇਨਫਲੇਮੇਟਰੀ ਡਿਸਆਰਡਰ ਕਹਿੰਦੇ ESR ਨੂੰ। ਬਹੁਤ ਸਾਰੇ ਪੇਸ਼ੈਂਟ ਨੇ ਜਿਨ੍ਹਾਂ ਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਆ, ਗਠੀਏ ਦੀ ਪ੍ਰੋਬਲਮ ਆ, ਫੈਟੀ ਲੀਵਰ ਦੀ ਪ੍ਰੋਬਲਮ ਆ, ਕਦੇ ਵੀ ਉਹ ESR ਦਾ ਟੈਸਟ ਨਹੀਂ ਕਰਾਉਂਦੇ। ਬਹੁਤ ਸਾਰੇ ਸਾਡੇ ਕੋਲ ਪੇਸ਼ੈਂਟ ਹੈ ਜਿਨ੍ਹਾਂ ਨੇ ਸਾਡੇ ਤੱਕ ਸਿਰਫ ਜ਼ਿਕਰ ਇਸ ਚੀਜ਼ ਦਾ ਕੀਤਾ, ਯੂਰਿਕ ਐਸਿਡ ਦਾ ਆਉਂਦਾ ਜੀ ਸਾਡਾ ਤੇ ਸਾਡਾ ਫੈਟੀ ਲੀਵਰ ਆਉਂਦਾ ਤੇ ਸਾਨੂੰ ਗਠੀਆ, ਤਿੰਨ ਬਿਮਾਰੀਆਂ ਜਿਹੜੀਆਂ ਸਭ ਤੋਂ ਕਾਮਨ ਨੇ। ਬਟ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੱਕ ਵਾਰੀ ESR ਦਾ ਟੈਸਟ ਜ਼ਰੂਰ ਕਰਾਓ। ਕਈ ਇਸ ਤਰ੍ਹਾਂ ਦੇ ਵੀ ਪੇਸ਼ੈਂਟ ਨੇ, ਖਾਸ ਕਰਕੇ ਅਸੀਂ ਲੇਡੀਜ਼ ਦੇ ਵਿੱਚ ਇਸ ਤਰ੍ਹਾਂ ਦੇ ਪੇਸ਼ੈਂਟ ਦੇਖੇ ਨੇ ਜਿਨ੍ਹਾਂ ਦੇ ਪੈਰਾਂ ਦੇ ਉੱਤੇ ਸੋਜਿਸ਼ ਹੋਣੀ ਸ਼ੁਰੂ ਹੋ ਜਾਂਦੀ। ਉਹ ਕਹਿੰਦੇ ਅਸੀਂ ਕੁਛ ਨਹੀਂ ਕੀਤਾ, ਚੰਡੀਗੜ੍ਹ ਤੋਂ ਲੈ ਕੇ ਸ਼ਿਮਲੇ ਤੱਕ ਗਏ ਆ, ਗੱਡੀ 'ਚ ਬੈਠੇ ਗਏ ਆ, ਲੱਤਾਂ ਸਿੱਧੀਆਂ ਸੀਗੀਆਂ ਔਰ ਜਦੋਂ ਤੱਕ ਸ਼ਿਮਲੇ ਉਤਰੇ ਸਾਡੀਆਂ ਲੱਤਾਂ ਫੁੱਲਣ ਲੱਗ ਗਈਆਂ, ਸੋਜਿਸ਼ ਹੋਣ ਲੱਗ ਗਈ। 99% ਲੋਕ ਅੱਜ ਦੇ ਟਾਈਮ ਦੇ ਵਿੱਚ ਰਾਤ ਨੂੰ ਦਾਲ ਹੀ ਖਾ ਰਹੇ ਨੇ। ਜਦੋਂ ਤੁਸੀਂ ਰਾਤ ਨੂੰ ਦਾਲ ਖਾ ਰਹੇ ਹੋ ਜਾਂ ਚਿਕਨ ਖਾ ਰਹੇ ਹੋ, ਉਸ ਤੋਂ ਬਾਅਦ ਤੁਸੀਂ ਆਪਦਾ ਸੌਣ ਨੂੰ ਜਾ ਰਹੇ ਹੋ, ਕੋਈ ਐਕਸਰਸਾਈਜ਼ ਨਹੀਂ ਕਰ ਰਹੇ, ਕੋਈ ਐਕਟੀਵਿਟੀ ਨਹੀਂ ਕਰ ਰਹੇ ਹੈਗੇ। ਸੋ ਕਿਤੇ ਨਾ ਕਿਤੇ ਉਹ ਜਿਹੜੀ ਬੈ ਆ ਉਹ ਤੁਹਾਡੇ ਜੋੜਾਂ ਦੇ ਆਲੇ ਦੁਆਲੇ ਭਰੇਗੀ। ਸੰਕੇਤ ਇਸ ਤਰ੍ਹਾਂ ਦੇ ਹੁੰਦੇ, ਤੁਸੀਂ ਸਵੇਰੇ ਉੱਠੇ ਹੋ, ਪਹਿਲੀ ਗੱਲ ਤੁਹਾਡਾ ਸਾਰਾ ਸਰੀਰ ਐਂ ਲੱਗਣਾ ਜਿਵੇਂ ਬੇਹੀ ਬ੍ਰੈਡ ਪਈ ਹੋਵੇ। ਸਭ ਤੋਂ ਵੱਡਾ ਸੰਕੇਤ ਆਉਂਦਾ ਹੈ ਜਦੋਂ ਤੁਸੀਂ ਤੁਰਨ ਲੱਗਦੇ ਹੋ ਤਾਂ ਤੁਹਾਨੂੰ ਐਂ ਲੱਗਦਾ ਵੀ ਜਿਵੇਂ ਪੁਰਾਣੇ ਟਰੈਕਟਰ ਹੌਲੀ ਹੌਲੀ ਰੈਲੇ ਹੁੰਦੇ ਸੀਗੇ, ਵੀ ਤੁਹਾਡਾ ਸਰੀਰ ਉਵੇਂ ਰੈਲਾ ਹੁੰਦਾ ਵਾ। ਸਾਰੀ ਰਾਤ ਬੇਚੈਨੀ ਰਹਿਣੀ, ਬੈੱਡ ਦੇ ਉੱਤੇ ਪਏ ਆ, ਲੱਤਾਂ ਮਾਰਨੀਆਂ ਕਿਉਂਕਿ ਲੱਤਾਂ ਦੇ ਅੰਦਰ ਦਰਦ ਹੋਣਾ, ਨਾੜਾਂ ਦੇ ਆਲੇ ਦੁਆਲੇ ਤਾਂ ਸੋਜਿਸ਼ ਆਈ ਹੈ ਤਾਂ ਤੁਹਾਡੀ ਮੂਵਮੈਂਟ ਬਲੱਡ ਦੀ ਨਹੀਂ ਉਨੀ ਪ੍ਰੋਪਰ ਹੋ ਰਹੀ, ਕੋਲੇਸਟ੍ਰੋਲ ਦੀ ਪ੍ਰੋਬਲਮ ਫਿਰ ਵਧਣ ਲੱਗ ਜਾਂਦੀ ਹੈ। ਹੌਲੀ ਇਹ ਸਮਝਣ ਦੀ ਗੱਲ ਆ ਵੀ ਇਹ ਹੌਲੀ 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 ਸਟੈਪ ਬਾय ਸਟੈਪ ਬਿਮਾਰੀ ਨੇ ਵਧਣਾ। ਜਿਹੜੇ ਲੋਕ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ ਔਰ ਜਿਨ੍ਹਾਂ ਨੂੰ ਯੂਰਿਕ ਐਸਿਡ ਲੈ ਕੇ, ਲਿਵਰ ਲੈ ਕੇ ਕੋਈ ਵੀ ਪ੍ਰੋਬਲਮ ਹੈਗੀ ਆ, ਉਹ ਰਿਲੇਟ ਕਰਨਗੇ ਮੇਰੀ ਗੱਲ ਨਾਲ। ਸਵੇਰੇ ਉੱਠਦੇ ਨੇ, ਸਵੇਰੇ ਉੱਠਦੇ ਸਾਰ ਪਹਿਲਾ ਪੈਰ ਤੁਸੀਂ ਧਰਤੀ ਤੇ ਰੱਖਦੇ ਹੋ ਤੇ ਪੈਰ ਧਰਦੇ ਸਾਰ ਤੁਹਾਡੇ ਗਿੱਟੇ 'ਚ ਤੁਹਾਨੂੰ ਐਂ ਦਰਦ ਮਹਿਸੂਸ ਹੁੰਦਾ ਜਿਵੇਂ ਪਤਾ ਨਹੀਂ ਕੋਈ ਬਹੁਤ ਜ਼ਿਆਦਾ ਕੁੱਟਤਾ ਹੋਵੇ, ਡੰਡੇ ਹੀ ਡੰਡੇ ਪਏ ਹੋਣ ਤੇ ਹੁਣ ਤੁਹਾਡਾ ਗਿੱਟਾ ਜਿਹੜਾ ਉਹ ਮੁੜਦਾ ਨਾ ਹੋਵੇ। ਇਸ ਤਰ੍ਹਾਂ ਦਾ ਦਰਦ ਹੁੰਦਾ। ਇਹ ਰਿਲੇਟ ਉਹ ਲੋਕ ਕਰਨਗੇ ਜਿਨ੍ਹਾਂ ਨੂੰ ਹਜੇ ਪ੍ਰੋਬਲਮ ਹੈਗੀ ਆ।
ਦੂਸਰੀ ਚੀਜ਼, ਮੈਂ ਤੁਹਾਨੂੰ ਇਹਦੇ ਪਿੱਛੇ ਦੀ ਥੋੜੀ ਸਾਇੰਸ ਸਮਝਾਉਣਾ ਚਾਹੁੰਦਾ ਵੀ ਇਸ ਤਰ੍ਹਾਂ ਕਿਉਂ ਹੁੰਦਾ ਆ। ਔਰ ਅਸੀਂ ਹਜੇ ਸਟੂਡੈਂਟ ਆ, ਬਹੁਤ ਕੁਝ ਲਾਈਫ 'ਚ ਸਿੱਖਣਾ ਬਾਕੀ ਹੈ, ਸਿੱਖ ਰਹੇ ਆ ਤੇ ਪ੍ਰਮਾਤਮਾ ਮਿਹਰ ਕਰੇ, ਫਾਦਰ ਸਾਹਿਬ ਵੀ ਇਹੀ ਸਿਖਾਉਂਦੇ ਵੀ ਸਾਰੀ ਉਮਰ ਹੀ ਸਿੱਖਦੇ ਰਹੋ। ਸੋ ਜਦੋਂ ਤੁਹਾਡਾ ਯੂਰਿਕ ਐਸਿਡ ਜਿਹੜਾ ਉਹ ਵਧਣਾ ਸ਼ੁਰੂ ਹੋ ਜਾਂਦਾ, ਜਦੋਂ ਤੁਹਾਡਾ ਯੂਰਿਕ ਐਸਿਡ ਵਧਣਾ ਸ਼ੁਰੂ ਹੋ ਗਿਆ, ਤੁਸੀਂ ਸਮਝੋ ਇੱਕ ਟੈਸਟ ਜਿਹੜੇ ਜ਼ਿਆਦਾਤਰ ਲੋਕ ਨਹੀਂ ਕਰਾਉਂਦੇ, ਉਹ ਟੈਸਟ ਹੈਗਾ ਵਾ ESR ਦਾ।
ਅੱਛਾ, ਉਹ ਕੀ ਹੁੰਦਾ ਜੀ?
ESR ਇੱਕ ਇਨਫਲੇਮੇਸ਼ਨ ਡਿਸਆਰਡਰ ਹੈ। ਤੁਹਾਡੀ ਮੈਂ ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਸਮਝਾਉਣਾ ਚਾਹੁੰਦਾ, ਜੋ ਵੀ ਇਸ ਆਡੀਅੰਸ ਦੇ ਵਿੱਚ ਦੇਖ ਰਿਹਾ ਵਾ, ਵੀ ਫਰਜ਼ ਕਰ ਲਓ ਤੁਹਾਡੀ ਜਾੜ ਥੱਲੇ ਕਿਸੇ ਨੇ ਘਸੁੰਨ ਮਾਰਤਾ। ਜਦੋਂ ਘਸੁੰਨ ਮਾਰਤਾ ਤਾਂ ਇੱਥੇ ਸੋਜਾ ਆ ਗਿਆ। ਜਦੋਂ ਤੁਹਾਡੇ ਇੱਥੇ ਸੋਜਾ ਆ ਗਿਆ ਤਾਂ ਜਦੋਂ ਤੁਸੀਂ ਕੁਝ ਵੀ ਖਾਓਗੇ, ਚੱਬੋਗੇ ਤਾਂ ਇੱਥੇ ਤੁਹਾਡੇ ਦਰਦ ਹੋਊਗਾ। ਤੁਸੀਂ ਜਵਾਬ, ਇਹਨਾਂ ਨੂੰ ਵੀ ਪਤਾ ਆਪਦਾ ਜਵਾਬ। ਤਾਂ ਜਿਹੜਾ ਇੱਥੇ ਦਰਦ ਹੋਊਗਾ, ਕਿਉਂ ਦਰਦ ਹੋ ਰਿਹਾ? ਕਿਉਂਕਿ ਇੱਥੇ ਸੋਜਿਸ਼ ਆ।
ਠੀਕ ਹੈ।
ਜਿਹੜਾ ਇਨਫਲੇਮੇਸ਼ਨ ਆ, ਇਨਫਲੇਮੇਸ਼ਨ ਮਤਲਬ ਸੋਜਿਸ਼ ਹੋਣੀ ਤੁਹਾਡੇ ਸਰੀਰ ਦੇ ਉੱਤੇ, ਸਵੈਲਿੰਗ ਹੋਣੀ, ਇਨਫਲੇਮੇਟਰੀ ਡਿਸਆਰਡਰ ਕਹਿੰਦੇ ESR ਨੂੰ। ਔਰ ਬਹੁਤ ਸਾਰੇ ਪੇਸ਼ੈਂਟ ਨੇ ਜਿਨ੍ਹਾਂ ਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਆ, ਗਠੀਏ ਦੀ ਪ੍ਰੋਬਲਮ ਆ, ਫੈਟੀ ਲੀਵਰ ਦੀ ਪ੍ਰੋਬਲਮ ਆ, ਕਦੇ ਵੀ ਉਹ ESR ਦਾ ਟੈਸਟ ਨਹੀਂ ਕਰਾਉਂਦੇ। ਔਰ ਬਹੁਤ ਸਾਰੇ ਸਾਡੇ ਕੋਲ ਪੇਸ਼ੈਂਟ ਹੈ ਜਿਨ੍ਹਾਂ ਨੇ ਸਾਡੇ ਤੱਕ ਸਿਰਫ ਜ਼ਿਕਰ ਇਸ ਚੀਜ਼ ਦਾ ਕੀਤਾ, ਯੂਰਿਕ ਐਸਿਡ ਦਾ ਆਉਂਦਾ ਜੀ ਸਾਡਾ ਤੇ ਸਾਡਾ ਫੈਟੀ ਲੀਵਰ ਆਉਂਦਾ ਤੇ ਸਾਨੂੰ ਗਠੀਆ। ਤਿੰਨ ਬਿਮਾਰੀਆਂ ਜਿਹੜੀਆਂ ਸਭ ਤੋਂ ਕਾਮਨ ਨੇ। ਬਟ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੱਕ ਵਾਰੀ ESR ਦਾ ਟੈਸਟ ਜ਼ਰੂਰ ਕਰਾਓ। ਜਦੋਂ ESR ਵੱਧ ਗਿਆ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜਬਾੜ ਥੱਲੇ ਘਸੁੰਨ ਮਾਰਨ ਵਾਲੀ ਗੱਲ ਆ, ਉਸ ਤਰ੍ਹਾਂ ਜਦੋਂ ਸੋਜਿਸ਼ ਆ ਗਈ, ਤੁਹਾਨੂੰ ਲੱਗਦਾ ਵੀ ਆਪਣੇ 'ਚ ਉਹ ਫਲੈਕਸੀਬਿਲਟੀ ਰਹੂਗੀ। ਇੱਕ ਉਦਾਹਰਨ ਮੈਂ ਤੁਹਾਨੂੰ ਹੋਰ ਦਿੰਨਾ ਜਿਹਦੇ ਨਾਲ ਉਹੀ ਸੇਮ ਆਡੀਅੰਸ ਸਾਰੇ ਰਿਲੇਟ ਵੀ ਕਰੇਗੀ, ਵੀ ਜਿਨ੍ਹਾਂ ਦੇ ਅੰਦਰ ਯੂਰਿਕ ਐਸਿਡ ਵੱਧ ਜਾਂਦਾ, ਉਹ ਜਦੋਂ ਸਵੇਰੇ ਗਿੱਟਾ ਥੱਲੇ ਰੱਖਦੇ ਆ ਤਾਂ ਉਹ ਕਹਿੰਦੇ ਵੀ ਸਾਡੇ ਦਰਦ ਹੁੰਦਾ। ਪਰ ਕਈ ਪੇਸ਼ੈਂਟ ਇਸ ਤਰ੍ਹਾਂ ਦੇ ਵੀ ਹੁੰਦੇ ਜਿਹੜੇ ਕਹਿੰਦੇ 1 ਘੰਟਾ ਤਾਂ ਦਰਦ ਰਹਿੰਦਾ, ਜਿਵੇਂ ਜਿਵੇਂ ਉਹਦੀ ਮੂਵਮੈਂਟ ਵੱਧਦੀ ਜਾਂਦੀ ਹੈ, ਮੂਵਮੈਂਟ ਵੱਧਦੀ ਜਾਂਦੀ ਆ, ਹੌਲੀ ਹੌਲੀ ਉਹ ਫਲੈਕਸੀਬਲ ਹੋ ਜਾਂਦਾ ਤੇ ਅਸੀਂ ਕੰਫਰਟੇਬਲ ਹੋ ਜਾਂਦੇ ਆ, ਉਸ ਤੋਂ ਬਾਅਦ ਸਾਨੂੰ ਕੋਈ ਦਰਦ ਨਹੀਂ। ਜੇਕਰ ਅਸੀਂ ਉਹਨੂੰ 1-2 ਘੰਟੇ ਰੋਕ ਦਈਏ ਤਾਂ ਕਈ ਇਸ ਤਰ੍ਹਾਂ ਦੇ ਵੀ ਪੇਸ਼ੈਂਟ ਨੇ, ਖਾਸ ਕਰਕੇ ਅਸੀਂ ਲੇਡੀਜ਼ ਦੇ ਵਿੱਚ ਇਸ ਤਰ੍ਹਾਂ ਦੇ ਪੇਸ਼ੈਂਟ ਦੇਖੇ ਨੇ ਜਿਨ੍ਹਾਂ ਦੇ ਪੈਰਾਂ ਦੇ ਉੱਤੇ ਸੋਜਿਸ਼ ਹੋਣੀ ਸ਼ੁਰੂ ਹੋ ਜਾਂਦੀ। ਉਹ ਕਹਿੰਦੇ ਅਸੀਂ ਕੁਛ ਨਹੀਂ ਕੀਤਾ, ਚੰਡੀਗੜ੍ਹ ਤੋਂ ਲੈ ਕੇ ਸ਼ਿਮਲੇ ਤੱਕ ਗਏ ਆ, ਗੱਡੀ 'ਚ ਬੈਠੇ ਗਏ ਆ, ਲੱਤਾਂ ਸਿੱਧੀਆਂ ਸੀਗੀਆਂ ਔਰ ਜਦੋਂ ਤੱਕ ਸ਼ਿਮਲੇ ਉਤਰੇ ਸਾਡੀਆਂ ਲੱਤਾਂ ਫੁੱਲਣ ਲੱਗ ਗਈਆਂ, ਸੋਜਿਸ਼ ਹੋਣ ਲੱਗ ਗਈ। ਸੋ ਇਹ ਲੋਕਾਂ ਨੂੰ ESR ਦਾ ਟੈਸਟ ਇੱਕ ਵਾਰੀ ਜ਼ਰੂਰ ਕਰਾਉਣਾ ਚਾਹੀਦਾ। ਬਹੁਤ ਸਿੰਪਲ ਨੇ, ਇਹਦੇ 'ਚ ਕੋਈ ਖਾਸ ਮੈਂ ਕੋਈ ਜੜੀ ਬੂਟੀ ਨਹੀਂ ਲਈ ਹੈਗੀ, ਕੋਈ ਮੈਂ ਖਾਸ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਭਸਮਾਂ ਇਹ 'ਚ ਪਾਓ। ਮੈਂ ਤੁਹਾਨੂੰ ਸਪਸ਼ਟ ਜੀ ਗੱਲ ਕਹਿੰਦਾ, ਇਹ ਸੌਂਫ ਆ। ਜਦੋਂ ਤੁਸੀਂ ਕਿਤੇ ਰੋਟੀ ਖਾਂਦੇ, ਰੋਟੀ ਖਾਣ ਤੋਂ ਬਾਅਦ ਉਹ ਤੁਹਾਨੂੰ ਕੀ ਦਿੰਦੇ ਨੇ?
ਸੌਂਫ ਦਿੰਦੇ ਨੇ।
ਸੌਂਫ ਦਿੰਦੇ। ਜਦੋਂ ਤੁਹਾਡੇ ਕਿਤੇ ਸੱਟ ਫੇਟ ਲੱਗ ਜੇ ਤਾਂ ਤੁਹਾਨੂੰ ਕੀ ਖਵਾਉਂਦੇ ਨੇ ਦੁੱਧ 'ਚ ਪਾ ਕੇ?
ਹਲਦੀ।
ਹਲਦੀ ਦਿੰਦੇ ਨੇ। ਇਹ ਬਹੁਤ ਬੇਸਿਕ ਚੀਜ਼ਾਂ ਨੇ।
ਤਾਂ ਹੀ ਜਦੋਂ ਆਪਣੇ ਬਜ਼ੁਰਗ, ਜਿਹੜੇ ਆਪਣੇ ਮਾਤਾਵਾਂ ਸੀਗੀਆਂ, ਜਦੋਂ ਰਾਜਮਾ ਬਣਾਉਂਦੀਆਂ ਸੀ ਨਾ, ਤਾਂ ਉਹ 'ਚ ਦਾਲਚੀਨੀ, ਸੌਂਫ ਤੇ ਆਪਣਾ ਕਾਲੀ ਮਿਰਚ, ਹਲਦੀ ਦਾ ਵੀ ਤੜਕਾ ਲਾਉਂਦੀਆਂ ਸੀਗੀਆਂ। ਕਿਉਂ ਲਾਉਂਦੇ ਸੀਗੇ? ਤਾਂ ਕਿ ਜਿਹੜੀ ਉਹਦੀ ਬੈ ਆ ਉਹ ਖਤਮ ਹੋ ਜੇ। ਔਰ 99% ਲੋਕ ਅੱਜ ਦੇ ਟਾਈਮ ਦੇ ਵਿੱਚ ਰਾਤ ਨੂੰ ਦਾਲ ਹੀ ਖਾ ਰਹੇ ਨੇ। ਜਦੋਂ ਤੁਸੀਂ ਰਾਤ ਨੂੰ ਦਾਲ ਖਾ ਰਹੇ ਹੋ ਜਾਂ ਚਿਕਨ ਖਾ ਰਹੇ ਹੋ, ਉਸ ਤੋਂ ਬਾਅਦ ਤੁਸੀਂ ਆਪਦਾ ਸੌਣ ਨੂੰ ਜਾ ਰਹੇ ਹੋ, ਕੋਈ ਐਕਸਰਸਾਈਜ਼ ਨਹੀਂ ਕਰ ਰਹੇ, ਕੋਈ ਐਕਟੀਵਿਟੀ ਨਹੀਂ ਕਰ ਰਹੇ ਹੈਗੇ। ਸੋ ਕਿਤੇ ਨਾ ਕਿਤੇ ਉਹ ਜਿਹੜੀ ਬੈ ਆ ਉਹ ਤੁਹਾਡੇ ਜੋੜਾਂ ਦੇ ਆਲੇ ਦੁਆਲੇ ਭਰੇਗੀ। ਔਰ ਮੈਂ ਇਹ ਨਹੀਂ ਕਹਿੰਦਾ ਵੀ ਇਹ ਨੁਕਤੇ ਨਾਲ ਤੁਸੀਂ ਮਰੀਜ਼ ਠੀਕ ਹੋ ਜਾਓ, ਨਹੀਂ। ਇਹ ਨੁਕਤਾ ਉਹਨਾਂ ਲੋਕਾਂ ਲਈ ਆ ਜਿਨ੍ਹਾਂ ਦੀ ਹਜੇ ਮਰੀਜ਼ ਵਾਲੀ ਸਥਿਤੀ ਨਹੀਂ ਹੈਗੀ।
ਮਤਲਬ ਸੰਕੇਤ ਆਉਣ ਲੱਗੇ ਨੇ
ਜਿਨ੍ਹਾਂ ਨੂੰ ਸਿਰਫ ਸੰਕੇਤ ਆਉਣ ਲੱਗੇ।
ਸੰਕੇਤ ਕਿਹੋ ਜਿਹੇ ਹੁੰਦੇ ਨੇ ਜੀ?
ਸੰਕੇਤ ਇਸ ਤਰ੍ਹਾਂ ਦੇ ਹੁੰਦੇ, ਤੁਸੀਂ ਸਵੇਰੇ ਉੱਠਿਓ, ਪਹਿਲੀ ਗੱਲ ਤੁਹਾਡਾ ਸਾਰਾ ਸਰੀਰ ਐਂ ਲੱਗਣਾ ਜਿਵੇਂ ਬੇਹੀ ਬ੍ਰੈਡ ਪਈ ਹੋਵੇ, ਜਕੜਿਆ ਪਿਆ।
ਜਕੜਿਆ ਪਿਆ।
ਦੂਸਰੀ ਜਿਹੜਾ ਸਭ ਤੋਂ ਵੱਡਾ ਸੰਕੇਤ ਆਉਂਦਾ ਹੈ, ਜਦੋਂ ਤੁਸੀਂ ਤੁਰਨ ਲੱਗਦੇ ਹੋ ਤਾਂ ਤੁਹਾਨੂੰ ਐਂ ਲੱਗਦਾ ਵੀ ਜਿਵੇਂ ਪੁਰਾਣੇ ਟਰੈਕਟਰ ਹੌਲੀ ਹੌਲੀ ਰੈਲੇ ਹੁੰਦੇ ਸੀਗੇ, ਵੀ ਤੁਹਾਡਾ ਸਰੀਰ ਉਵੇਂ ਰੈਲਾ ਹੁੰਦਾ ਵਾ, ਤੁਹਾਡੇ ਜੋੜ ਉਵੇਂ ਰੈਲੇ ਹੁੰਦੇ ਆ, ਤਾਂ ਤੁਹਾਨੂੰ ਥੋੜ੍ਹਾ ਖੋਲ੍ਹਣਾ ਪੈਂਦਾ, ਜਦੋਂ ਖੋਲ੍ਹਦੇ ਹੋ ਤਾਂ ਦਰਦ ਵੀ ਹੁੰਦਾ। ਤਾਂ ਇਹ ਸੰਕੇਤ ਨੇ ਵੀ ਇੱਕ ਤਾਂ ਤੁਸੀਂ ਰਾਤ ਦੀ ਦਾਲ ਮੀਟ ਬੰਦ ਕਰ ਦਿਓ ਔਰ ਤੁਸੀਂ ਸਵੇਰੇ ਉੱਠ ਕੇ, ਜ਼ਿਆਦਾ ਨਹੀਂ ਮੈਂ ਕਹਿੰਦਾ, ਸਿਰਫ ਸੌਂਫ ਵਾਲਾ ਪਾਣੀ ਪੀਣਾ ਸ਼ੁਰੂ ਕਰ ਦਿਓ। ਜਿਨ੍ਹਾਂ ਨੂੰ ਇਦੋਂ ਵੱਧ ਸੰਕੇਤ ਨੇ, ਉਹ ਸੰਕੇਤ ਕੀ ਨੇ ਵੀ ਸਾਰੀ ਰਾਤ ਬੇਚੈਨੀ ਰਹਿਣੀ, ਬੈੱਡ ਦੇ ਉੱਤੇ ਪਏ ਆ ਲੱਤਾਂ ਮਾਰਨੀਆਂ, ਕਿਉਂਕਿ ਲੱਤਾਂ ਦੇ ਅੰਦਰ ਦਰਦ ਹੋਣਾ, ਨਾੜਾਂ ਦੇ ਆਲੇ ਦੁਆਲੇ ਤਾਂ ਸੋਜਿਸ਼ ਆਈ ਹੈ ਤਾਂ ਤੁਹਾਡੀ ਮੂਵਮੈਂਟ ਬਲੱਡ ਦੀ ਨਹੀਂ ਉਨੀ ਪ੍ਰੋਪਰ ਹੋ ਰਹੀ, ਕੋਲੇਸਟ੍ਰੋਲ ਦੀ ਪ੍ਰੋਬਲਮ ਫਿਰ ਵਧਣ ਲੱਗ ਜਾਂਦੀ ਆ। ਹੌਲੀ ਇਹ ਸਮਝਣ ਦੀ ਗੱਲ ਆ ਵੀ ਇਹ ਹੌਲੀ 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 ਸਟੈਪ ਬਾਈ ਸਟੈਪ ਬਿਮਾਰੀ ਨੇ ਵਧਣਾ, ਅੰਟਿਲ ਔਰ ਅਨਲੈਸ ਤੁਸੀਂ ਉਹਦੇ ਉੱਤੇ ਟੇਕ ਕੇਅਰ ਨਹੀਂ ਕਰਦੇ, ਉਹਦੀ ਖੜੇ ਪੈਰ ਉਹਦੀ ਦੇਖ ਰੇਖ ਨਹੀਂ ਕਰਦੇ, ਤਾਂ ਉਹਨਾਂ ਟਾਈਮ ਉਹਨੇ ਬਿਮਾਰੀ ਨੇ ਵਧਣ ਲੱਗ ਜਾਣਾ।
ਜੀ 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 ਅੱਛਾ, ਤੇ ਫਿਰ ਜਿਹੜਾ ਤੁਸੀਂ ਸੌਂਫ ਦੱਸਿਆ, ਹਲਦੀ ਦੱਸਿਆ, ਫਿਰ ਅਦਰਕ ਦਰਦਾਂ ਨੂੰ ਭਜਾਉਣ 'ਚ ਕੋਈ ਇਹਦੇ ਕੀ ਹੱਥ ਹੈ ਜੀ, ਕੀ ਕਾਰਾਗਰੀ ਹੈ ਜੀ?
ਜਿਹੜਾ ਅਦਰਕ ਹੈ ਬਹੁਤ ਵੱਡਾ ਐਂਟੀਆਕਸੀਡੈਂਟ ਮੰਨਿਆ ਗਿਆ। ਐਂਟੀਆਕਸੀਡੈਂਟ ਦੀ ਜੇ ਆਪਾਂ ਪਰਿਭਾਸ਼ਾ ਦੀ ਗੱਲ ਕਰੀਏ ਤਾਂ ਇਹਦੇ ਅੰਦਰ ਕੁਝ ਇਸ ਤਰ੍ਹਾਂ ਦੇ ਤੱਤ ਨੇ ਵੀ ਜਿਹੜੀਆਂ ਇਨਫੈਕਸ਼ਨਸ ਤੁਹਾਡੀ ਬਾਡੀ ਦੇ ਅੰਦਰ ਕ੍ਰੀਏਟ ਹੋ ਰਹੀਆਂ ਨੇ, ਇਹ ਉਹਨੂੰ ਉਠਾ ਕੇ ਤੁਹਾਡੀ ਬਾਡੀ ਚੋਂ ਪਿਸ਼ਾਬ ਰਾਹੀਂ, ਟੱਟੀ ਰਾਹੀਂ ਬਾਹਰ ਕੱਢ ਸਕਦਾ। ਇਹ ਇਹਦੇ ਅੰਦਰ ਸ਼ਕਤੀ ਹੈ। ਪਰਮਾਤਮਾ ਨੇ ਸਾਨੂੰ ਕੁਦਰਤ 'ਚ ਬਹੁਤ ਬਲ ਬਖਸ਼ਿਆ। ਮੈਂ ਇਸ ਤਰ੍ਹਾਂ ਹੀ ਆਪਦੇ ਫਾਦਰ ਸਾਹਿਬ ਨਾਲ ਵੀ ਇੱਕ ਵਾਰੀ ਗੱਲ ਕੀਤੀ ਤੇ ਇੱਕ ਸਿਆਣੇ ਬੰਦੇ ਹੋਰ ਬੈਠੇ ਸੀ, ਉਹਨਾਂ ਨੇ ਵੀ ਸਾਨੂੰ ਇੱਕ ਚੀਜ਼ ਸਿਖਾਈ। ਉਹ ਕਹਿੰਦੇ ਜਿਹੜੀਆਂ ਚੀਜ਼ਾਂ ਅੱਜ ਤੋਂ 5000 ਸਾਲ ਬਾਅਦ ਬਿਮਾਰੀਆਂ ਆਉਣੀਆਂ ਨੇ ਨਾ, ਕੁਦਰਤ ਦੇ ਅੰਦਰ ਇੰਨੀ ਤਾਕਤ ਆ, ਉਹਦਾ ਹੱਲ ਵੀ ਅੱਜ ਹੈਗਾ।
ਹੂੰ ਹੂੰ ਹੂੰ
ਸਿਰਫ ਔਰ ਸਿਰਫ ਟਟੋਲਣ ਦੀ ਲੋੜ ਆ, ਪੇਸ਼ੈਂਸ ਰੱਖਣ ਦੀ ਲੋੜ ਆ।
ਜੀ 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 ਅੱਛਾ, ਤੁਸੀਂ ਕਹਿ ਰਹੇ ਹੋ ਫਿਰ ਜਿਹੜਾ ਯੂਰਿਕ ਐਸਿਡ ਜਿਹਨਾਂ ਦੀ ਸ਼ੁਰੂਆਤ ਹੁੰਦੀ ਹੈ ਯੋਧਾ ਜੀ, ਫਿਰ ਤੁਸੀਂ ਇੱਥੇ ਮਰੀਜ਼ ਰੋਜ਼ਾਨਾ ਡਾਕਟਰ ਸਾਹਿਬ ਦੀ ਅੰਡਰ ਕੇਅਰ ਦੇ ਵਿੱਚ, ਡਾਕਟਰ ਸਾਹਿਬ ਦੇ ਵੀ ਕੇਅਰ ਦੇਖਦੇ ਨੇ, ਫੈਟੀ ਲੀਵਰ ਕਿਉਂ ਹੋ ਜਾਂਦਾ ਜੀ ਉਹਨਾਂ ਨੂੰ?
ਸਰ, ਜਦੋਂ ਤੁਹਾਡੇ ਸਰੀਰ ਦੇ ਅੰਦਰ ਬੈ ਵਧਣ ਲੱਗ ਗਈ, ਜਿਹੜੀ ਬੈ ਆ, ਤੁਸੀਂ ਕੁਝ ਵੀ ਖਾਓਗੇ, ਉਹ ਸਭ ਤੋਂ ਪਹਿਲਾਂ ਆਪਣੇ ਲੀਵਰ ਦੇ ਉੱਤੇ ਜਾਊਗਾ। ਲੀਵਰ ਦੇ ਅੰਦਰ ਬਾਈਲ ਜੂਸ ਹੁੰਦਾ ਆ, ਜਿਹਨੂੰ ਆਪਾਂ ਤੇਜ਼ਾਬ ਵੀ ਕਹਿ ਸਕਦੇ ਹਾਂ ਜਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਉਹ ਸਭ ਤੋਂ ਕਾਰੀਗਰ ਆਪਣੇ ਅੰਦਰ ਤੇਜ਼ਾਬ ਆ, ਸਭ ਤੋਂ ਕਾਰੀਗਰ ਐਸਿਡ ਆਪਣੇ ਅੰਦਰ, ਜਿਹੜਾ ਸਾਰੇ ਖਾਣੇ ਦਾ ਰਸ ਨਿਚੋੜਨ ਦੀ ਸ਼ਮਤਾ ਰੱਖਦਾ ਔਰ ਖਾਣੇ ਨੂੰ ਅੱਗੇ ਪਚਾ ਕੇ, ਉਹਦੀ ਟੱਟੀ ਬਣਾ ਕੇ, ਉਹ 'ਚੋਂ ਸਾਰੇ ਗੁਣ ਕੱਢ ਕੇ, ਉਹਦੀ ਟੱਟੀ ਚੰਗੀ ਤਰ੍ਹਾਂ ਕਢਾ ਕੇ ਤੇ ਸਾਰੇ ਗੁਣ ਉਹ 'ਚੋਂ ਨਿਚੋੜ ਕੇ, ਇਹ ਉਹਦੀ ਸ਼ਮਤਾ ਰੱਖਦਾ ਆ। ਜਦੋਂ ਤੁਸੀਂ ਖਾਣਾ ਖਾ ਰਹੇ ਹੋ ਬੈ ਵਾਲਾ, ਤਾਂ ਲੀਵਰ ਦੀ ਮਜਬੂਰੀ ਬਣ ਜਾਂਦੀ ਆ ਉਸ ਬੈ ਨੂੰ ਵੀ ਪਚਾਉਣੀ। ਜਿਹੜੇ ਲੋਕ ਸ਼ਰਾਬ ਪੀਂਦੇ ਆ, ਜ਼ਿਆਦਾਤਰ ਜਿਹੜੇ ਲੋਕ ਸ਼ਰਾਬ ਪੀਂਦੇ ਆ, ਉਹਨਾਂ 'ਚ ਵੀ ਯੂਰਿਕ ਐਸਿਡ ਦੀ ਬਹੁਤ ਕਾਮਨ ਪ੍ਰੋਬਲਮ ਹੁੰਦੀ ਹੈ। ਔਰ ਜਿਨ੍ਹਾਂ ਲੋਕਾਂ ਦਾ ਯੂਰਿਕ ਐਸਿਡ ਵੱਧਦਾ ਵਾ, ਉਹਨਾਂ ਦੇ ਅੰਦਰ ਇੱਕ ਐਕਸਪੈਰੀਮੈਂਟ ਕੀਤਾ ਗਿਆ ਸੀਗਾ USA ਦੇ ਵਿੱਚ। ਜਿਨ੍ਹਾਂ ਲੋਕਾਂ ਦਾ ਇਨਫਲੇਮੇਸ਼ਨ ਡਿਸਆਰਡਰ ਵੱਧ ਸੀ ਕਿ ਉਹਨਾਂ ਲੋਕਾਂ ਨੂੰ ਜਦੋਂ ਐਲਕੋਹਲ ਬੇਵਰੇਜ ਦਿੱਤੀ ਗਈ ਸੀ, ਸ਼ਰਾਬ ਪਿਆਈ ਗਈ ਸੀਗੀ ਜਾਂ ਬੀਅਰ ਪਿਆਈ ਗਈ ਸੀਗੀ, ਤਾਂ ਉਹਨਾਂ ਨੂੰ ਸਵੇਰੇ ਉੱਠ ਕੇ ਐਦਾਂ ਮਹਿਸੂਸ ਹੋਇਆ ਵੀ ਜਿਵੇਂ ਸਾਰਾ ਸਰੀਰ ਜਕੜ ਗਿਆ ਹੋਵੇ। ਉਹਦਾ ਰੀਜ਼ਨ ਕੀ ਆ? ਸ਼ਰਾਬ, ਬੀਅਰ, ਇਹ ਸਭ ਇੱਕ ਪੋਇਜ਼ਨ ਨੇ। ਤਾਂ ਉੱਤੋਂ ਦੀ ਤੁਸੀਂ ਜੋ ਮਰਜ਼ੀ ਖਾਓ, ਤੁਸੀਂ ਚੰਗਾ ਖਾਣਾ ਖਾਓ, ਤੁਸੀਂ ਸਲਾਦ ਖਾਓ ਸ਼ਰਾਬ ਦੇ ਨਾਲ, ਬਟ ਲੀਵਰ ਤੁਹਾਡਾ, ਦਿਮਾਗ ਤੁਹਾਡਾ, ਲੀਵਰ ਪਹਿਲੀ ਚੀਜ਼ ਕਿਹਦੇ ਉੱਤੇ ਅਟੈਕ ਕਰੂਗਾ ਕਿ ਮੇਰੇ ਅੰਦਰ ਜ਼ਹਿਰ ਆ ਗਈ, ਮੈਂ ਪਹਿਲਾਂ ਜ਼ਹਿਰ ਨੂੰ ਪਚਾਵਾਂ। ਜਿਹੜੀ ਜ਼ਹਿਰ ਆ, ਇਹਦਾ ਕੁਝ ਕਰਕੇ ਇਹਨੂੰ ਬਾਹਰ ਕੱਢਾਂ ਸਰੀਰ ਚੋਂ, ਕਿਉਂਕਿ ਇਹ ਜ਼ਹਿਰ ਆ ਮੇਰੇ ਅੰਦਰ। ਸੋ ਪਹਿਲਾ ਐਕਸ਼ਨ ਉਹਦਾ ਇਹੀ ਹੁੰਦਾ ਵੀ ਮੈਂ ਜਾ ਕੇ ਸਿੱਧਾ ਮਾਈਟੋਕੌਂਡਰੀਆ ਦੇ ਥਰੂ ਸਿੱਧਾ ਸਿਗਨਲ ਦਿੰਦਾ ਤੁਹਾਡੇ ਲੀਵਰ ਨੂੰ ਵੀ ਜਿਹੜੀ ਆ ਜ਼ਹਿਰ ਅੰਦਰ ਆ ਗਈ ਆ, ਇਹਨੂੰ ਨਿਪਟਾਓ। ਜਦੋਂ ਉਹਨੂੰ ਨਿਪਟਾਉਣ ਲੱਗੇ, ਉੱਪਰ ਦੀ ਜਿਹੜਾ ਤੁਸੀਂ ਖਾਣਾ ਖਾਧਾ ਹੋਇਆ, ਉਹਦੇ ਉੱਤੇ ਤਾਂ ਹਜੇ ਉਹਦਾ ਧਿਆਨ ਹੀ ਨਹੀਂ ਗਿਆ। ਪਹਿਲਾਂ ਉਹ ਤੁਹਾਡੇ ਪੋਇਜ਼ਨ ਨੂੰ ਸੈਟਲ ਕਰੂਗਾ। ਜਿਹੜੀ ਤੁਹਾਡੇ ਸਰੀਰ ਦੇ ਬੈ ਆ, ਉਹ ਵੀ ਤੁਹਾਡੇ ਲੀਵਰ ਵਾਸਤੇ ਇੱਕ ਪੋਇਜ਼ਨ ਆ। ਸੋ ਲੀਵਰ ਓਵਰ ਐਸਿਡਸ ਪ੍ਰੋਡਿਊਸ ਕਰਨਾ ਸ਼ੁਰੂ ਕਰ ਦਿੰਦਾ ਤਾਂ ਕਿ ਤੁਹਾਨੂੰ ਬੈਲੈਂਸ ਰੱਖ ਸਕੇ। ਕੁਦਰਤ ਨੇ ਦੇਖੋ ਫਰੂਕੀ ਸਰ, ਕਿੰਨੀ ਕਿਰਪਾ ਬਖਸ਼ੀ ਆ ਵੀ ਦਿਲ ਤੇ ਦਿਮਾਗ ਆਪਦੇ ਆਪ ਨੂੰ ਜਿੰਦਾ ਰੱਖਣ ਲਈ ਕੁਝ ਵੀ ਕਰ ਸਕਦਾ। ਇੱਕ ਐਕਸਪੈਰੀਮੈਂਟ ਮੈਂ ਤੁਹਾਨੂੰ ਹੋਰ ਜ਼ਿਕਰ ਕਰ ਦਿੰਦਾ, ਮੈਂ ਪੜ੍ਹਦਾ ਰਹਿੰਦਾ ਇਹਨਾਂ ਚੀਜ਼ਾਂ ਬਾਰੇ, ਹਜੇ ਸਟੂਡੈਂਟ ਆ ਤੇ ਸਾਰੀ ਲਾਈਫ ਸਟੂਡੈਂਟ ਰਹਿਣਾ ਸੀ। ਐਕਸਪੈਰੀਮੈਂਟ ਦੇ ਵਿੱਚ ਕੀ ਹੋਇਆ ਸੀਗਾ ਵੀ ਇੱਕ ਬੰਦੇ ਨੂੰ 3 ਦਿਨ ਤੱਕ ਪਾਣੀ ਨਹੀਂ ਦਿੱਤਾ ਗਿਆ ਤੇ ਨਾਲ ਉਹਦੇ ਮਸ਼ੀਨਸ ਵਗੈਰਾ ਲਾ ਕੇ ਟੈਕਨੋਲੋਜੀ ਦੇ ਥਰੂ ਉਹਨਾਂ ਨੇ ਉਹਨੂੰ ਮੋਨੀਟਰ ਕੀਤਾ ਵੀ ਇਹਦੇ ਅੰਦਰ ਕੀ ਕੀ ਚੇਂਜਸ ਆਉਂਦੇ ਆ। ਜਦੋਂ ਉਹਨੂੰ ਮੋਨੀਟਰ ਕੀਤਾ ਤਾਂ ਪਹਿਲੇ 6 ਪਤਾ ਨਹੀਂ 7 ਘੰਟੇ ਦੇ ਵਿੱਚ ਵਿੱਚ ਬਾਡੀ ਨੇ ਦਿਮਾਗ ਤੋਂ ਸਿਗਨਲ ਦਿੱਤਾ ਵੀ ਇਹਦਾ ਮੂੰਹ ਸੁਕਾਉਣਾ ਸ਼ੁਰੂ ਕਰ ਦਿਓ, ਕਿਉਂਕਿ ਇਹ ਪਾਣੀ ਨਹੀਂ ਦੇ ਰਿਹਾ ਸਰੀਰ ਨੂੰ। 75% ਪਾਣੀ ਹੈ ਸਰੀਰ 'ਚ ਤੇ ਸਰੀਰ ਨੇ ਮਾਊਥ ਦੇ ਅੰਦਰ ਜਿਹੜਾ ਸਲਾਈਵਾ ਬਣਦਾ, ਥੁੱਕ ਬਣਦਾ, ਇੱਥੇ ਤੱਕ ਸਿਗਨਲ ਭੇਜਿਆ ਪਿਟਿਊਟਰੀ ਗਲੈਂਡ ਦੇ ਥਰੂ ਵੀ ਆਹ ਜਿਹੜਾ ਥੁੱਕ ਬਣ ਰਿਹਾ, ਇਹਨੂੰ ਰੋਕੋ। ਕਿਉਂ ਰੋਕੋ? ਜਦੋਂ ਮੂੰਹ ਦੇ ਵਿੱਚ ਥੁੱਕ ਨਹੀਂ ਬਣੂ, ਇਹਨੂੰ ਪਿਆਸ ਲੱਗੂ। ਬੰਦਾ ਕਹਿ ਲਓ ਜੀ, ਉਹਨਾਂ ਨੇ ਉਦੋਂ ਵੀ ਪਾਣੀ ਨਹੀਂ ਪਿਆਇਆ। ਉਹਨਾਂ ਨੇ ਐਕਸਪੈਰੀਮੈਂਟ 'ਚ ਦਿਖਾਇਆ ਵੀ ਬੰਦਾ ਬਹੁਤ ਬਿਜ਼ੀ ਆ, ਉਹ ਤੋਂ ਪਾਣੀ ਨਹੀਂ ਪੀਤਾ ਗਿਆ। ਤਾਂ ਉਸ ਤੋਂ ਬਾਅਦ ਤੁਹਾਡਾ ਦਿਮਾਗ ਸਿਗਨਲ ਭੇਜਦਾ ਤੁਹਾਡੀ ਕਿਡਨੀ ਨੂੰ ਔਰ ਉਹ ਕਿਡਨੀ ਨੂੰ ਕਹਿੰਦਾ, ਜਿਹੜਾ ਤੇਰੇ ਕੋਲੇ ਪਿਸ਼ਾਬ ਪਿਆ, ਸਵੇਰ ਦਾ ਪਿਆ, ਦੁਪਹਿਰ ਦਾ ਪਿਆ, ਜਿਹੜਾ ਵੀ ਤੇਰੇ ਕੋਲੇ ਪਿਸ਼ਾਬ ਪਿਆ, ਉਹਨੂੰ ਫਿਲਟਰ ਕਰਕੇ ਮੈਨੂੰ ਪਾਣੀ ਦੇ। ਜਿਹੜਾ ਗੰਦਾ ਉਹਨੂੰ ਤੂੰ ਕੱਢ ਲਈ ਬਾਅਦ ਚੋਂ, ਪਰ ਉਹ ਚੋਂ ਫਿਲਟਰ ਕਰ, ਜਿਹੜਾ ਚੰਗਾ ਪਾਣੀ ਅਸੀਂ ਯੂਜ਼ ਕਰ ਸਕਦੇ ਹਾਂ ਉਹਨੂੰ ਮੈਂ ਆਪਦੇ ਸਰੀਰ 'ਚ ਰਨ ਥਰੂ ਕਰਾਂ, ਤਾਂ ਕਿ ਜਿਹੜੇ ਬ੍ਰੇਨ ਦੇ ਸੈੱਲਸ ਨੇ, ਜਿਹੜੇ ਉਹਨੂੰ ਫੈਟੀ ਐਸਿਡਸ ਚਾਹੀਦੇ ਆ, ਉਹਦੇ ਵਾਸਤੇ ਜਿਹੜਾ ਮੇਨ H2O ਦਾ ਫਾਰਮੂਲੇਸ਼ਨ ਉਹਨੂੰ ਚਾਹੀਦੀ ਆ, ਉਹਨੂੰ ਕਨਵਰਟ ਕਰ ਸਕੇ। ਔਰ ਮੈਂ ਜਦੋਂ ਇਸ ਸਟੱਡੀ ਨੂੰ ਪੜ੍ਹਿਆ, ਮੈਂ ਕਿਹਾ ਸਰੀਰ ਦੇ ਅੰਦਰ ਏਡੀ ਵੱਡੀ ਜਦੋਜਹਿਦ ਚੱਲ ਰਹੀ ਜੇ ਬੰਦੇ ਨੇ ਪਾਣੀ ਨਹੀਂ ਪੀਤਾ।
ਸਿਰਫ ਇੱਕ ਨਾ ਪਾਣੀ ਪੀਣ ਕਰਕੇ।
ਸਿਰਫ ਇੱਕ ਨਾ ਪਾਣੀ ਪੀਣ ਕਰਕੇ। ਸੋ ਇਹ ਸਰੀਰ ਜਿਹੜਾ ਆ, ਇਹਨੇ ਹਮੇਸ਼ਾ ਜ਼ੋਰ ਲਾਉਣਾ ਤੁਹਾਨੂੰ ਬਚਾ ਕੇ ਰੱਖਣ ਦਾ। ਜਿਹੜੇ ਲੋਕਾਂ ਦੇ ਯੂਰਿਕ ਐਸਿਡ ਵੱਧਦੇ ਆ, ਗੋਡੇ ਗਿੱਟੇ ਦੁਖਦੇ ਆ, ਹੱਡੀਆਂ ਦੁਖਦੀਆਂ ਨੇ, ਆਪਣਾ ਅੱਜ ਕੱਲ੍ਹ ਚਿਕਨਗੁਨੀਆ ਦੀ ਬਹੁਤ ਜ਼ਿਆਦਾ ਪੇਸ਼ੈਂਟ ਨੇ, ਬਹੁਤ, ਮਤਲਬ ਆਪਾਂ ਇੰਨਾ ਕਹਿ ਸਕਦੇ ਹਾਂ ਵੀ ਕਈ ਵਾਰੀ ਹਾਲਾਤ ਦੇਖ ਕੇ ਹੱਥ ਜੋੜ ਕੇ ਅਰਦਾਸ ਕਰੀਦੀ ਵੀ ਪਰਮਾਤਮਾ ਇਹ ਬੰਦੇ ਨੂੰ ਠੀਕ ਕਰ ਦੇ, ਬਹੁਤ ਤਕਲੀਫ 'ਚ ਆ ਬੰਦਾ। ਮੇਰੇ ਕੋਲੇ ਅਸੀਂ ਅੰਮ੍ਰਿਤਸਰ ਸੀਗੇ, ਅੰਮ੍ਰਿਤਸਰ ਡਾਕਟਰ ਸਾਹਿਬ ਦੇ ਨਾਲ ਮੈਂ ਬੈਠਾ ਤੇ ਉੱਥੇ ਇੱਕ ਪੇਸ਼ੈਂਟ ਆਏ, ਉਹਨਾਂ ਦਾ ਪੂਰਾ ਸਰੀਰ ਜੇ ਇਨਟੂ ਆ ਨਾ, ਜੇ ਇੱਕ ਬੱਚਾ 12 ਸਾਲ ਦੀ ਗੁੜੀਆ ਦਾ, ਉਹਨਾਂ ਦਾ ਸਰੀਰ ਇਨਟੂ 3 ਹੋਇਆ ਹੋਇਆ ਸੀ, ਸੁੱਜ ਗਿਆ ਸੀ ਔਰ ਪੀਲਾ ਪੈ ਗਿਆ ਸੀ। ਪਰ ਪਰਮਾਤਮਾ ਨੇ ਜਿਵੇਂ ਬਰਕਤ ਬਖਸ਼ਣੀ ਹੁੰਦੀ ਆ, ਲਾਜ ਰੱਖਣੀ ਹੁੰਦੀ ਆ, ਉਹਦੀ ਨਿਗਰਾਨੀ ਹੇਠਾਂ ਸਾਰਾ ਕੁਝ ਹੋਣਾ ਹੁੰਦਾ, ਤਾਂ ਉਹਨੇ ਸਾਡੀ ਉੱਥੇ ਕਿਤੇ ਨਾ ਕਿਤੇ ਡਿਊਟੀ ਲਾਤੀ। ਔਰ ਅੱਜ ਵੀ ਸ਼ੁਕਰੀਆ ਅਦਾ ਕਰਦੇ ਹਾਂ ਪਰਮਾਤਮਾ ਦਾ, ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ। ਔਰ ਮੈਨੂੰ ਕਈ ਵਾਰੀ ਇਦਾਂ ਵੀ ਮਹਿਸੂਸ ਹੁੰਦਾ ਹੁੰਦਾ ਵੀ ਸ਼ੁਕਰੀਆ ਦਾ ਸ਼ਾਇਦ ਸ਼ਬਦਾਂ 'ਚ ਅਸੀਂ ਨਹੀਂ ਕਰ ਪਾ ਰਹੇ ਜਿੰਨਾ ਸਾਨੂੰ ਕਰਨਾ ਚਾਹੀਦਾ।
ਜੀ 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 ਜੀ
ਕਿਉਂਕਿ ਉਹ ਬੱਚਾ ਰੋ ਰਿਹਾ ਸੀ, ਤੜਪ ਰਿਹਾ ਸੀ। ਸਰ, ਤੁਸੀਂ ਉਹ ਤੜਪ ਨਹੀਂ ਦੇਖ ਸਕਦੇ।
ਨਹੀਂ ਦੇਖ ਸਕਦੇ। ਬੱਚੇ ਨੂੰ ਤਾਂ ਵੈਸੇ ਵੀ ਦੁੱਖ ਤੜਫਦਾ ਨਹੀਂ ਵੇਖ ਸਕਦੇ।
ਸਰ, 12 ਸਾਲ ਦਾ ਬੱਚਾ ਸੀਗਾ ਔਰ ਉਹਦੇ ਸਿਚੁਏਸ਼ਨ ਇਸ ਤਰ੍ਹਾਂ ਦੀ ਸੀਗੀ, ਬੱਚਾ ਕਹਿ ਰਿਹਾ ਸੀ ਜਾਂ ਤਾਂ ਮੈਨੂੰ ਪਲੀਜ਼ ਠੀਕ ਕਰ ਦਿਓ ਜਾਂ ਮੈਨੂੰ ਕੁਝ ਇਹੋ ਜਿਹਾ ਦੇ ਦਿਓ ਵੀ ਮੈਂ ਛੁਟਕਾਰਾ ਚਾਹੁੰਦੀ ਹਾਂ ਲਾਈਫ ਤੋਂ। ਸੁਸਾਈਡ ਤੱਕ ਬੱਚਾ ਜਾਣ ਨੂੰ ਤਿਆਰ ਸੀ। 12 ਸਾਲ ਦਾ ਬੱਚਾ, ਉਹਦੇ ਮਾਈਂਡ ਦੇ ਵਿੱਚ ਕੀ ਕੈਮੀਕਲ ਫਾਰਮੂਲੇਸ਼ਨਸ ਚੱਲ ਰਹੀਆਂ ਹੋਣੀਆਂ ਨੇ ਵੀ ਇਸ ਤਰ੍ਹਾਂ ਦੀ ਸਿਚੁਏਸ਼ਨਸ ਬਣ ਰਹੀਆਂ ਨੇ।
ਜੀ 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 ਤੇ ਫਿਰ ਇਹ ਨੁਸਖਾ ਕਿਵੇਂ ਬਣਾਉਣਾ? ਹੁਣ ਸਾਨੂੰ ਆਖਰ ਦੇ ਵਿੱਚ ਇਹ ਨੁਸਖਾ ਵੀ ਸਾਨੂੰ ਦੱਸੋ ਤੇ ਇਸ ਬਾਬਤ ਵੀ ਸਾਨੂੰ ਜ਼ਰੂਰ ਦੱਸੋ ਵੀ ਇਹ ਕੀ ਚੀਜ਼ ਹੈਗੀ ਹੈ।
ਇਸ ਨੁਕਤੇ ਨੂੰ ਬੜਾ ਸੌਖਾ ਨੁਕਤਾ ਹੈ, ਕੋਈ ਵੱਡਾ ਔਖਾ ਨੁਕਤਾ ਨਹੀਂ ਹੈਗਾ, ਬੜਾ ਹੀ ਸੌਖਾ ਨੁਕਤਾ ਹੈ। ਤੁਸੀਂ ਇਹ ਵੀਡੀਓ ਆਪਦੀ ਮਦਰ ਤੱਕ ਸ਼ੇਅਰ ਕਰ ਦਿਓ, ਤੁਹਾਡੀ ਮਦਰ ਨੇ ਝੱਟ ਸਮਝ ਜਾਣਾ ਤੇ ਉਹਨਾਂ ਨੇ ਬਣਾ ਦੇਣੀ ਹੈ ਚੀਜ਼।
ਜੀ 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 ਜੀ
ਠੀਕ ਹੈ ਜੀ। ਇਹਦੇ ਚ ਆਪਾਂ ਇੱਕ ਅਦਰਕ ਲੈ ਰਹੇ ਹਾਂ। ਅਦਰਕ ਆਪਾਂ ਸਾਰਾ ਨਹੀਂ ਲੈਣਾ ਹੈਗਾ, ਇਹਦੀ ਛੋਟੀ ਜਿਹੀ ਫਾੜੀ ਲੈਣਾ, ਬਣਾ ਕੇ ਵੀ ਦਿਖਾਵਾਂਗੇ। ਠੀਕ ਹੈ ਜੀ। ਇਹ ਵੀ ਜ਼ਿਆਦਾ ਹੈ, ਆਪਾਂ ਇਹਨੂੰ ਅੱਧਾ ਕਰ ਦਾਂਗੇ।
ਠੀਕ ਹੈ।
ਠੀਕ ਹੈ ਜੀ। ਇੱਕ ਚਮਚ ਆਪਾਂ ਇਹਦੇ ਚ ਸੌਂਫ ਲਵਾਂਗੇ।
ਜੀ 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 ਲਓ ਜੀ, ਇਹ ਨੁਸਖਾ ਹੈਗਾ ਜਿਹੜਾ ਦਰਦਾਂ ਨੂੰ ਭਜਾਉਣ ਵਾਲਾ, ਦਰਦਾਂ ਨੂੰ ਖਤਮ ਕਰਨ ਵਾਲਾ ਨੁਸਖਾ ਹੈਗਾ ਜਿਹੜਾ ਵੈਦ ਜਗਦੀਪ ਜੀ ਉਹਨਾਂ ਦਾ ਉਹ ਬਣ ਰਿਹਾ ਹੈ। ਇੱਕ ਚਮਚਾ ਸੌਂਫ ਦਾ ਹੋ ਗਿਆ ਜੀ।
ਸਤਨਾਮ ਸ਼੍ਰੀ ਵਾਹਿਗੁਰੂ। ਇੱਕ ਚਮਚੇ ਤੋਂ ਵੀ ਅੱਧੇ ਚਮਚੇ ਇੰਨਾ ਕੁ,
ਠੀਕ ਹੈ, ਇੱਕ ਹਿੱਸਾ ਚਮਚੇ ਦਾ।
ਇੱਕ ਹਿੱਸੇ ਤੋਂ ਵੀ ਘੱਟ ਲਓ, ਕਿਉਂਕਿ ਗਰਮ ਬਹੁਤ ਹੁੰਦਾ।
ਠੀਕ ਹੈ, ਠੀਕ ਹੈ।
ਜਿਹੜੇ ਪੇਸ਼ੈਂਟਾਂ ਨੂੰ ਬਵਾਸੀਰ ਦੀ ਲੀਵਰ ਰਿਲੇਟਡ ਕੋਈ ਪ੍ਰੋਬਲਮ ਹੋਵੇ, ਇਹ ਹੈਲਪ ਤਾਂ ਕਰ ਸਕਦਾ, ਪਰ ਗਰਮ ਇੰਨਾ ਆ ਵੀ ਬਵਾਸੀਰ ਨੂੰ ਵਧਾ ਵੀ ਸਕਦਾ।
ਹੂੰ
ਸੋ ਕਈ ਚੀਜ਼ਾਂ ਦੇ ਵਿੱਚ ਟੇਕ ਕੇਅਰ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ ਜੀ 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 ਜੀ
ਬਾਕੀ ਆਪਾਂ ਹਲਦੀ ਲੈਣੀ ਆ, ਹਲਦੀ ਵੀ ਬਹੁਤ ਘੱਟ ਲੈਣੀ ਆ। ਇਹਦੇ 'ਚ ਐਂਟੀਆਕਸੀਡੈਂਟਸ ਹੁੰਦੇ ਆ, ਇਹਦੇ ਵਿੱਚ ਇਨਫਲੇਮੇਟਰੀ ਡਿਸਆਰਡਰ ਨੂੰ ਰਿਪੇਅਰ ਕਰਨ ਦੀ ਸ਼ਮਤਾ ਹੁੰਦੀ ਹੈ, ਔਰ ਉਹ ਸ਼ਮਤਾ ਇਸ ਹੱਦ ਤੱਕ ਹੁੰਦੀ ਹੈ ਵੀ ਤੁਹਾਡਾ ਜਿਹੜਾ ਫੈਟੀ ਲੀਵਰ ਆ, ਕਈ ਪੇਸ਼ੈਂਟਾਂ ਦੇ ਵਿੱਚ ਸਿਰਫ ਔਰ ਸਿਰਫ ਹਲਦੀ ਨੇ ਫੈਟੀ ਲੀਵਰ ਠੀਕ ਕੀਤਾ।
ਜੀ ਜੀ। ਹੂੰ ਹੂੰ <laughs> ਜੀ ਜੀ।
ਔਰ ਦੇਖੋ ਕੁਦਰਤ ਨੇ ਬਲ ਬਖਸ਼ਿਆ ਇਹਨਾਂ ਚੀਜ਼ਾਂ ਦੇ ਵਿੱਚ।
ਹੂੰ ਹੂੰ ਹੂੰ। ਇਹ ਹੋ ਗਿਆ ਜੀ।
ਤੇ ਇਹਦੇ ਜਿਹੜਾ ਆਪਾਂ ਇਹ ਆ, ਇਹਨੂੰ ਥੋੜ੍ਹਾ ਜਿਹਾ ਤੋੜ ਲੈਂਦੇ ਹਾਂ,
ਹੂੰ, ਇੰਨਾ ਕੁ ਹਿੱਸਾ ਜੀ।
ਬਸ ਇੰਨਾ ਕੁ ਹਿੱਸਾ, ਜ਼ਿਆਦਾ ਨਹੀਂ, ਠੀਕ ਹੈ ਜੀ।
ਹਾਂ, ਠੀਕ ਹੈ।
ਇਹਦੇ ਵਿੱਚ ਆਪਾਂ ਇਹਨੂੰ ਪਾ ਤਾ। ਉਸ ਤੋਂ ਬਾਅਦ ਇਹਦੇ 'ਚ ਆਪਾਂ ਇੱਕ ਗਲਾਸ ਪਾਣੀ ਤੇ ਇੱਕ ਗਲਾਸ ਪਾਣੀ ਹੋਰ ਪਾ ਦਾਂਗੇ।
ਇਹ ਕੀ ਪਾਇਆ ਜੀ?
2 ਗਲਾਸ ਪਾਣੀ ਪਾਵਾਂਗੇ ਤਾਂ ਕਿ ਇਹਨੂੰ ਜਦੋਂ ਆਪਾਂ ਕਾੜੀਏ ਤਾਂ ਆਪਾਂ ਪੀਣਾ ਤਾਂ ਇੱਕ ਗਲਾਸ ਹੀ ਹੈ, ਬਟ ਆਪਾਂ 2 ਗਲਾਸ ਇਸ ਲਈ ਪਾ ਰਹੇ ਹਾਂ ਤਾਂ ਕਿ ਇਹਨੂੰ ਕੜ ਕੜ ਕੇ ਆਪਾਂ ਨੂੰ ਅੰਦਾਜ਼ਾ ਹੋ ਸਕੇ ਵੀ ਜਿੰਨਾ ਪੂਰਾ ਪਾਇਆ ਸੀ ਉਹ ਤੋਂ ਅੱਧਾ ਹੋ ਗਿਆ, ਔਰ ਜਦੋਂ ਅੱਧਾ ਹੋ ਗਿਆ ਤਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਗੁਣ ਉਸ ਪਾਣੀ 'ਚ ਆ ਗਏ।
ਹੂੰ, ਠੀਕ ਹੈ। ਹੂੰ, ਓਕੇ। ਹੂੰ, ਜਿਹੜੇ ਲੋਕਾਂ ਨੇ, ਬਹੁਤ ਸਾਰੇ ਲੋਕਾਂ ਨੇ, ਚਲੋ ਫਾਰਮੂਲਾ ਬਣ ਰਿਹਾ ਹੈ ਤੇ ਜਿਹੜੇ ਲੋਕਾਂ ਨੇ ਇਹ ਫਾਰਮੂਲਾ ਇਸਤੇਮਾਲ ਕੀਤਾ ਹੋਣਾ ਜਾਂ ਇਦਾਂ ਦੇ ਫਾਰਮੂਲੇ ਇਸਤੇਮਾਲ ਕਰਦੇ ਨੇ, ਬਹੁਤਿਆਂ ਦੀ ਰਿਪੋਰਟ ਇਹ ਆਉਂਦੀ ਕਿ ਜੀ ਮੈਨੂੰ ਤਾਂ ਬੜਾ ਫਰਕ ਪੈ ਗਿਆ, ਤੇ ਬਹੁਤ ਕਹਿੰਦੇ ਨੇ ਸਾਨੂੰ ਨਾ ਫਰਕ ਪਿਆ, ਨਾ ਸਾਨੂੰ ਕੋਈ ਵਾਧਾ ਹੋਇਆ, ਨਾ ਘਾਟਾ ਹੋਇਆ, ਤੇ ਬਹੁਤਿਆਂ ਨੇ ਕਿਹਾ ਜੀ ਸਾਨੂੰ ਤਾਂ ਕੋਈ ਫਰਕ ਪਿਆ ਹੀ ਨਹੀਂ ਜੀ ਤੁਸੀਂ ਨੁਸਖਾ ਜਿਹੜਾ ਦਿੱਤਾ।
ਹਾਂਜੀ,
ਉਹਦਾ ਕੀ ਕਾਰਨ ਹੋ ਜਾਂਦਾ ਜੀ?
ਇਹ ਨਾ ਤੁਸੀਂ ਵੈਸੇ ਮੇਰੇ ਦਿਲ ਦੀ ਗੱਲ ਕੀਤੀ ਆ।
ਹੂੰ
ਮੇਰੇ ਕੋਲ ਅਕਸਰ ਇਸ ਤਰ੍ਹਾਂ ਦੇ ਐਕਸਪੈਰੀਮੈਂਟ ਜਦੋਂ ਅਸੀਂ ਕਰਦੇ ਹਾਂ ਤਾਂ ਮੈਂ ਕਈ ਗਰੁੱਪਸ ਨੇ ਮੇਰੇ ਫਰੈਂਡ ਸਰਕਲ 'ਚ ਹੈਗੇ ਨੇ ਜਿਨ੍ਹਾਂ ਨੂੰ ਅੱਗੇ ਦੇ ਅੱਗੇ ਉਹਨਾਂ ਦੇ ਪੇਸ਼ੈਂਟਸ ਹੁੰਦੇ, ਅਸੀਂ ਐਕਸਪੈਰੀਮੈਂਟ ਕਰਦੇ ਹਾਂ ਤਾਂ ਕਈ ਵਾਰੀ ਮੈਨੂੰ ਵੀ ਸਿਮਿਲਰ ਰਿਸਪੌਂਸ ਆਉਂਦਾ ਹੈ।
ਹੂੰ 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 ਹੂੰ।
ਇਹਦੇ ਪਿੱਛੇ ਇੱਕ ਕਾਰਨ ਹੈ, ਤੁਹਾਡੀ ਤਸੀਰ ਕੀ ਹੈ, ਤੁਹਾਡੇ ਅੰਦਰ ਬੈ ਕਿੰਨੀ ਆ।
ਅੱਛਾ। ਹੂੰ
ਜੇ ਤੁਸੀਂ ਕਹੋ ਵੀ ਜਿਹਦਾ ਯੂਰਿਕ ਐਸਿਡ 9 ਪੁਆਇੰਟ ਟੱਚ ਕਰ ਰਿਹਾ ਤੇ ਇਹ ਨੁਕਤਾ ਉਹਦੀ ਮਦਦ ਕਰ ਦੂ, ਮੈਂ ਇਹਦੇ 'ਚ ਕੋਈ ਸ਼ੱਕ ਨਹੀਂ ਵੀ ਅਦਰਕ 'ਚ ਕੋਈ ਕਮੀ ਆ, ਇਹਦੇ 'ਚ ਕੋਈ ਸ਼ੱਕ ਨਹੀਂ ਵੀ ਹਲਦੀ 'ਚ ਕੋਈ ਕਿਸੇ ਚੀਜ਼ ਦੀ ਕਮੀ ਹੋਵੇ, ਇਹਦੇ 'ਚ ਕੋਈ ਸ਼ੱਕ ਨਹੀਂ ਵੀ ਸੌਂਫ 'ਚ ਕੋਈ ਦਮ ਨਹੀਂ।
ਹੂੰ ਹੂੰ ਹੂੰ
ਸਾਰੀਆਂ ਚੀਜ਼ਾਂ ਕਾਰੀਗਰ ਨੇ, ਸਾਰੀਆਂ ਚੀਜ਼ਾਂ 'ਚ 100% ਬਲ ਆ, ਪਰ ਪ੍ਰੋਬਲਮ ਸਮਝ ਕੇ ਉਹਦੀ ਮਾਤਰਾ ਸੈੱਟ ਕੀਤੀ ਜਾਊਗੀ।
ਹੂੰ। ਓਕੇ।
ਅਗਰ ਇਹ ਸਾਰੀਆਂ ਚੀਜ਼ਾਂ ਇੰਨੀਆਂ ਸੌਖੀਆਂ ਹੋਣ ਤਾਂ ਅਸ਼ਵਗੰਧਾ ਤਾਂ ਤੁਹਾਡੇ ਦਰਖਤਾਂ 'ਤੇ ਹੀ ਲੱਗਦੀ ਆ, ਸ਼ਿਲਾਜੀਤ ਵੀ ਪਹਾੜਾਂ ਤੋਂ ਹੀ ਆਉਂਦੀ ਆ।
ਹੂੰ। ਜੀ ਜੀ ਜੀ
ਪਰ ਕਿਉਂ ਕੁਝ ਲੋਕਾਂ ਨੂੰ ਉਹ ਚੀਜ਼ਾਂ ਗਰਮੈਸ਼ ਕਰਦੀਆਂ ਨੇ, ਕੁਝ ਚੀਜ਼ਾਂ ਨੂੰ ਉਹ ਚੀਜ਼ ਠੰਡਾ ਕਰਦੀਆਂ ਨੇ, ਕੁਝ ਚੀਜ਼ਾਂ ਨੂੰ ਕਈ ਲੋਕਾਂ ਨੂੰ ਉਹ ਚੀਜ਼ਾਂ ਬਾਡੀ ਬਿਲਡਿੰਗ 'ਚ ਕੰਮ ਆਉਂਦੀਆਂ ਨੇ, ਕਈ ਲੋਕਾਂ ਨੂੰ ਉਹ ਚੀਜ਼ਾਂ ਸੈਕਸ਼ੂਅਲ ਦੇ ਵਿੱਚ ਵੀ ਕੰਮ ਆਉਂਦੀਆਂ ਨੇ, ਕਈ ਲੋਕਾਂ ਨੂੰ ਇਹ ਚੀਜ਼ਾਂ ਡਿਪਰੈਸ਼ਨ ਠੀਕ ਕਰਨ 'ਚ ਕੰਮ ਆਉਂਦੀਆਂ ਨੇ, ਕਈ ਲੋਕਾਂ ਨੂੰ ਇਹੀ ਚੀਜ਼ਾਂ ਧਾਤ ਵੀ ਕਰਾ ਦਿੰਦੀਆਂ ਨੇ। ਪੀਣ ਦਾ ਢੰਗ ਇਹਦਾ ਇਹ ਹੈ ਜੀ, ਵੈਸੇ ਤਾਂ ਜੇ ਤੁਸੀਂ ਜ਼ਿਆਦਾ ਚੰਗਾ ਇਹਦਾ ਰਿਜ਼ਲਟ ਚਾਹੁੰਦੇ ਹੋ ਤਾਂ ਤੁਸੀਂ ਜੇ ਅੱਧਾ ਚਮਚ ਸੌਂਫ ਜਾਂ ਜਿੰਨਾ ਆਪਾਂ ਇਹ 'ਚ ਸੌਂਫ ਪਾਈ, ਇੱਕ ਚਮਚ ਸੌਂਫ ਜਿਹੜੀ ਆ, ਉਹਨੂੰ ਲੈ ਕੇ ਤੇ ਇਹਦਾ ਜਮਾਂ ਹੀ ਚੁਟਕੀ ਭਰ ਤੁਸੀਂ ਰਾਤ ਨੂੰ ਹੀ 1 ਲੀਟਰ ਪਾਣੀ 'ਚ ਪਿਉਂ ਦਿਓ, ਤਾਂ ਸਵੇਰ ਤੱਕ ਇਹਦਾ ਵਿੱਚ ਜਿਹੜਾ ਰਸ ਆ, ਕੁਛ ਹੱਦ ਤੱਕ ਇਹ ਸੌਫਟ ਵੀ ਹੋ ਜਾਏਗਾ, ਕੁਛ ਹੱਦ ਤੱਕ ਇਹ ਪਾਣੀ 'ਚ ਗਲ ਵੀ ਜਾਏਗਾ, ਕੁਛ ਹੱਦ ਤੱਕ ਇਹ ਆਪਦੇ ਤੱਤ ਵੀ ਉਹਦੇ 'ਚ ਛੱਡ ਦੇਗਾ। ਪਰ ਉਸ ਤੋਂ ਬਾਵਜੂਦ ਜਦੋਂ ਤੁਸੀਂ ਉਹਨੂੰ ਉਬਾਲ ਹੀ ਦੋਗੇ ਤਾਂ ਸਾਰੇ ਤੱਤ ਹੋਰ ਨਿੱਚੜ ਜਾਣਗੇ।